ਇਸੇ ਕਰਕੇ ਸਤਿਗੁਰੂ ਦੀ ਬਾਣੀ ਦੇ ਵਿੱਚ ਆਪਾਂ ਨੂੰ ਇਹ ਗਿਆਨ ਦਿੱਤਾ ਹੈ, ਆਓ ਸਾਰੇ ਆਪਾਂ ਉਦਮ ਕਰੀਏ, ਉਦਮ ਕਰਕੇ ਆਪਾਂ ਜਪੀਏ, ਇੱਕ ਚਿੱਤ ਹੋ ਕੇ ਆਰਾਧਨਾ ਕਰੀਏ। ਜਿਹੜਾ ਤਰੀਕਾ ਮਹਾਂਪੁਰਖਾਂ ਨੇ ਆਪਾਂ ਨੂੰ ਸਮਝਾਇਆ, ਨੇਤਰਾਂ ਨੂੰ ਬੰਦ ਕਰਕੇ ਜਦੋਂ ਸਵਾਸ ਅੰਦਰ ਨੂੰ ਜਾਂਦਾ, ਰਸਨਾ ਦੁਆਰਾ ਉਚਾਰਨ ਕਰਨਾ ਹੈ ਵਾਹ, ਇਸ ਨੂੰ ਸੁਣਨਾ ਹੈ। ਜਦੋਂ ਸਵਾਸ ਗਗਨ ਨੂੰ ਆਉਂਦਾ, ਗੁਰੂ ਸ਼ਬਦ ਦੀ ਆਰਾਧਨਾ ਕਰਕੇ ਇਹਦੇ ਵਿੱਚ ਧਿਆਨ ਲਾਉਣਾ, ਉਹਦੇ ਵਿੱਚ ਧਿਆਨ ਲਾਉਣ ਵਾਸਤੇ ਇਹ ਨੇਤਰਾਂ ਨੂੰ ਬੰਦ ਕਰਨਾ ਹੈ। ਅਸੀਂ ਕੇਵਲ ਸੁਣਨਾ ਹੈ, ਕਿਉਂਕਿ ਇਸ ਕੀਤੀ ਹੋਏ ਸਾਡੇ ਜਪ ਨੇ ਸਾਨੂੰ ਆਪਣੇ ਘਰ ਲੈ ਕੇ ਜਾਣਾ ਤੇ ਘਰ ਨੂੰ ਜਾਣ ਵਾਸਤੇ ਇੱਥੋਂ ਸ਼ੁਰੂਆਤ ਹੋਣੀ ਸਾਡੇ ਨੇਤਰਾਂ ਤੋਂ, ਜਿਹਦੇ ਵਿੱਚ ਅਸੀਂ ਵਸਦੇ ਹਾਂ। ਵਸਦਿਆਂ ਹੋਇਆਂ ਸਾਨੂੰ ਗਿਆਨ ਨਹੀਂ ਆਉਂਦਾ। ਹੁਣ ਗੁਰੂ ਦੀ ਮੱਤ ਅਨੁਸਾਰ ਇਹ ਨੌਵਾਂ ਦਰਾਂ ਨੂੰ ਬੰਦ ਕਰਦੇ ਹਾਂ ਤੇ ਸਫ਼ਰ ਸਾਡਾ ਇਹ ਨੇਤਰਾਂ ਨੂੰ ਬੰਦ ਕਰਨ ਤੋਂ ਹੁੰਦਾ ਹੈ। ਜਦੋਂ ਸਾਡੀ ਸੁਰਤੀ ਫਿਰ ਕੰਨਾਂ ਵਿੱਚ ਆ ਜਾਂਦੀ ਹੈ, ਇਸ ਘਰ ਨੂੰ ਅਸੀਂ ਛੱਡ ਜਾਂਦੇ ਹਾਂ। ਤੇ ਆਓ ਨੇਤਰ ਬੰਦ ਕਰਕੇ ਹੁਣ ਆਪਾਂ ਜਿਹੜਾ ਮਹਾਂਪੁਰਖਾਂ ਨੇ ਆਪਾਂ ਨੂੰ ਜੁਗਤੀ ਦੱਸੀ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ, ਸਾਰਾ ਮਿਲਾਪ ਦਾ ਮਾਰਗ ਹੀ ਸਮਝ ਵਿੱਚ ਆ ਜਾਏਗਾ ਜੇ ਆਪਾਂ ਇਸ ਮਾਰਗ ਤੇ ਚੱਲਾਂਗੇ, ਇਸ ਤਰੀਕੇ ਨਾਲ ਕਮਾਈ ਕਰਾਂਗੇ। ਆਓ ਸਾਰੇ ਮਿਲ ਕੇ ਆਪਾਂ ਜਿਹੜੀ ਇਹ ਸਾਡੀ ਸੁਰਤੀਆਂ ਦੀ ਕਮਾਈ ਹੈ, ਜਿਹੜਾ ਅਸੀਂ ਇਹ ਕਰਮ ਕਰਦਿਆਂ ਹੋਇਆਂ ਕਰਨੀ ਹੈ, ਜਿਹਨੂੰ ਪਾਤਸ਼ਾਹ ਕਹਿੰਦੇ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ, ਸਾਰਿਆਂ ਨੂੰ ਇਹਦਾ ਫਾਇਦਾ ਹੋਣਾ ਕਿ ਸਾਡੇ ਜਿਹੜੇ ਇਹ ਸਵਾਸ ਨੇ ਇਹ ਖੇਪ ਦੇ ਰੂਪ ਵਿੱਚ ਨਿਰਗੁਣ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਜਾਣੇ ਨੇ। ਇਹ ਜਦੋਂ ਆਪਣਾ ਇਹ ਖਜ਼ਾਨਾ ਜਮ੍ਹਾਂ ਹੋ ਗਿਆ, ਜਿਹੜਾ ਮਰਜ਼ੀ ਖੁੱਲ੍ਹਾ ਖਰਚ ਕਰੀ ਜਾਵਾਂਗੇ, ਜਿੰਨਾ ਮਰਜ਼ੀ ਇਹ ਬਚੇ ਹੋਏ ਧਨ ਤੋਂ ਅਸੀਂ ਕਮਾਈ ਕਰ, ਇਹਦੇ ਰਾਹੀਂ ਅਸੀਂ ਦੇਹ ਨੂੰ ਛੱਡ ਕੇ ਇੱਥੇ ਵਿਚਰਨਾ ਹੈ। ਕਿਉਂਕਿ ਜਿੰਨਾ ਚਿਰ ਇੱਥੇ ਅਸੀਂ ਜਮ੍ਹਾਂ ਪੂੰਜੀ ਨਹੀਂ ਕਰਾਈ, ਖਰਚ ਨਹੀਂ ਸਾਡੇ ਕੋਲ, ਤਾਈਓ ਇਹ ਦੇਹ ਤੋਂ ਮਨ ਵੱਖ ਨਹੀਂ ਹੁੰਦਾ। ਜੇ ਦੇਹ ਨੂੰ ਛੱਡਣ ਲੱਗਦੇ ਆ, ਅੱਗੇ ਸਾਡੇ ਕੋਲ ਧਨ ਨਹੀਂ ਸਫ਼ਰ ਕਰਨ ਵਾਸਤੇ, ਖਰਚਣ ਵਾਸਤੇ, ਫਿਰ ਸਾਡੀ ਸੁਰਤੀ, ਸਾਡਾ ਮਨ ਇਹ ਆਪਣੇ ਇਹ ਦੇਹ ਦੇ ਵਿੱਚ ਆ ਜਾਂਦਾ, ਫਿਰ ਕਹਿੰਦੇ ਝਟਕਾ ਲੱਗਿਆ ਸਾਨੂੰ। ਇਸੇ ਕਰਕੇ ਇਹਨਾਂ ਤੋਂ ਬਚਣ ਵਾਸਤੇ ਆਪਾਂ ਇਹ ਇੰਨਾ ਪਰਿਵਾਰ ਰੂਪ ਦੇ ਵਿੱਚ ਇਹ ਧਨ ਜਮ੍ਹਾਂ ਕਰ ਲੈਣਾ ਆ ਕਿ ਜਦੋਂ ਆਪਾਂ ਇਹ ਦੇਹ ਨੂੰ ਛੱਡੀਏ, ਇੱਥੋਂ ਖੁੱਲ੍ਹਾ ਖਰਚ ਸਾਡੇ ਕੋਲ ਹੋਵੇ, ਜਿੱਥੇ ਮਰਜ਼ੀ ਆਪਾਂ ਫਿਰ ਇਸ ਦੁਆਰਾ ਸੈਰ ਕਰ ਸਕਦੇ ਹਾਂ। ਆਓ ਸਾਰੇ ਮਿਲ ਕੇ ਨੇਤਰਾਂ ਨੂੰ ਬੰਦ ਕਰਕੇ ਆਪਾਂ ਇਹ ਸ਼ਬਦ ਦੀ ਕਮਾਈ ਕਰੀਏ। ਸਾਰੇ ਕਰੋ ਸ਼ੁਰੂ ਜੀ। ਵਾਹਿਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ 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 ਵਾਹਿਗੁਰੂ।